ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਘੱਗਰ ਦੀ ਤਰ੍ਹਾਂ ਕਹਿ ਲਈਏ ਜਾਂ ਸਰਹੰਦ ਚੋ ਜਿਹਨੂੰ ਆਪਾਂ ਚੋਆ ਕਹਿੰਦੇ ਹਾਂ ਉਹਦੀ ਤਰ੍ਹਾਂ ਕਹਿ ਲਈਏ, ਆਹ ਇਸ ਤਰ੍ਹਾਂ ਦਾ ਜਿਹੜਾ ਫਾਜ਼ਿਲਕਾ ਏਰੀਏ ਦੇ ਵਿੱਚ ਜਿਹੜਾ ਨਾਲਾ ਕੱਸੀ ਉਹ ਵਗਦੀ ਹੈ, ਜਿਹੜੀ ਅਜੇ ਵੀ ਭਰੀ ਚੱਲ ਰਹੀ ਹੈ। ਇਸ ਨਾਲੇ ਨੇ, ਇਸ ਪਾਣੀ ਨੇ ਆਹ ਜਿਹੜਾ ਤੁਸੀਂ ਅਗਲੇ ਪਾਸੇ ਦੇਖ ਰਹੇ ਹੋ, ਜਿਹੜਾ ਅਸੀਂ ਪੁਲ 'ਤੇ ਤੁਰੇ ਜਾ ਰਹੇ ਹਾਂ, ਇਹ ਅਗਲੇ ਪਾਸੇ ਤੋਂ ਸੱਤ ਪਿੰਡ ਹੈ। ਸੱਤਾਂ ਪਿੰਡਾਂ ਦੇ ਵਿੱਚ ਪਾਣੀ ਨੇ ਉਹ ਸਾਰੇ ਪਿੰਡ ਘੇਰੇ ਹੋਏ ਨੇ, ਜਿਹੜਾ ਕਿ ਇੱਧਰਲੇ ਪਾਸਿਓਂ ਇਹ ਲਿੰਕ ਪਾਣੀ ਨੇ ਤੋੜਤਾ ਇਹਨਾਂ ਦਾ। ਆ ਦੂਰ ਦੂਰ ਤੱਕ ਜਿੱਥੇ ਵੀ ਨਿਗਾਹ ਮਾਰਦੇ ਹੋ, ਇੱਧਰਲੀ ਸਾਈਡ ਦਾ ਘਰ ਵੀ ਤੁਹਾਨੂੰ ਸ਼ਾਇਦ ਜੇ ਦਿਖਣਗੇ, ਅੰਦਰ ਉਹ ਘਰ ਦੇਖ ਸਕਦੇ ਹੋ ਤੁਸੀਂ ਜਿਹੜੇ ਪਾਣੀ ਦੇ ਵਿੱਚ ਡੁੱਬੇ ਹੋਏ ਆ। ਜਿਹੜੇ ਆ ਘਰ ਨੇ ਦੇਖੋ, ਪਾਣੀ ਦੇ ਵਿੱਚ ਡੁੱਬੇ ਹੋਏ ਆ ਇਹ ਸਾਰੇ ਘਰ। ਇੱਧਰ ਸੱਤ ਪਿੰਡਾਂ ਦਾ ਜਿਹੜਾ ਇਹਨੇ ਲਿੰਕ ਤੋੜਿਆ ਹੋਇਆ। ਇੱਥੇ ਆਪਣੀ ਸਾਰੀ ਟੀਮ ਸੂਬੇ ਦੀ ਸਾਰੀ ਟੀਮ ਆਪਣੀ ਆ ਪਹੁੰਚੀ ਹੋਈ ਹੈ, ਜਿਹੜੀ ਕਿ ਕਿੱਥੇ ਕਿੱਥੇ ਕਿਹੜੇ ਤਰੀਕੇ ਨਾਲ ਮਦਦ ਪਹੁੰਚਾ ਸਕੀਏ ਉਹ ਸਾਰਾ ਜਾਇਜ਼ਾ ਤੁਹਾਡੇ ਕੋਲ ਲੈ ਕੇ ਆਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਸਾਰੇ ਲੋਕਾਂ ਤੱਕ ਸਾਰੀ ਰਾਹਤ ਹੈ ਜਿਹੜੀ ਉਹ ਪਹੁੰਚਾਈ ਜਾ ਸਕੇ। ਇਸ ਸਾਈਡ ਦੇਖੋ, ਜਿਹੜੇ ਕਿ ਆਪਣੇ ਨਾਲੇ ਦੀ ਤਰ੍ਹਾਂ ਬੰਨ੍ਹ ਹੈ, ਬੰਨ੍ਹ ਦੋ ਤਿੰਨ ਜਗ੍ਹਾ ਤੋਂ ਪਿੱਛੋਂ ਵੀ ਟੁੱਟਿਆ, ਅੱਗੋਂ ਟੁੱਟੇ ਨੇ। ਇੱਧਰਲੀ ਸਾਈਡ ਜਿਹੜੇ ਸਾਰੇ ਉਹ ਸੱਤ ਪਿੰਡ ਤਬਾਹ ਕਰਤੇ ਤੇ ਉਹਨਾਂ ਦਾ ਲਿੰਕ ਤੋੜਤਾ। ਆਹ ਮੰਜ਼ਰ ਹੈ ਇੱਥੇ ਦਾ ਦ੍ਰਿਸ਼ ਹੈ। ਆਹ ਘਰਾਂ ਦੇ ਵਿੱਚ ਜਿਹੜੇ ਕਿ ਪਿੰਡਾਂ ਦੇ ਘਰ ਉਹ ਇਸ ਤਰ੍ਹਾਂ ਡੁੱਬੇ ਹੋਏ ਨੇ। ਕੁਛ ਅਗਲੇ ਪਾਸੇ ਪਿੰਡਾਂ ਦਾ ਇਹ ਵੀ ਦੱਸਿਆ ਜਾ ਰਿਹਾ ਵੀ ਹੁਣ ਪਿੰਡ ਤਾਂ ਕੁਛ ਕੁ ਪਿੰਡ ਉਹਨਾਂ ਚੋਂ ਇੱਕ ਦੋ ਪਿੰਡਾਂ ਦੇ ਕੁਛ ਜਿਹੜੇ ਘਰ ਨੇ ਉਹ ਥੋੜ੍ਹੇ ਡੁੱਬੇ ਨੇ, ਬਾਕੀ ਪਿੰਡ ਉੱਚੇ ਥਾਵਾਂ 'ਚ ਨੇ, ਪਰ ਆਲੇ ਦੁਆਲਿਓਂ ਪਾਣੀਆਂ ਦਾ ਲਿੰਕ ਟੁੱਟਿਆ ਹੋਇਆ, ਬਹੁਤ ਡੂੰਘਾ ਪਾਣੀ ਆ, ਸਿਰਫ ਕਿਸ਼ਤੀ ਚੱਲਦੀ ਆ, ਹੋਰ ਕੋਈ ਇਹਨਾਂ ਦਾ ਗੁਜ਼ਾਰਾ ਨਹੀਂ। ਇਹੋ ਜਿਹੇ ਹਾਲਾਤ ਇੱਥੇ ਬਣੇ ਹੋਏ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ।